waheguru. ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨਾ ਜੀ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਪਰਮਾਤਮਾ ਨੇ ਬਣਾਇਆ ਮਨੁੱਖ ਦਾ ਤਨ ਅਤੇ ਮਨ। ਤਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਸ਼ਮਸ਼ਾਨ ਘਾਟ ਵਿੱਚ। ਮਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਜਦੋਂ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ, ਪਾਤਸ਼ਾਹ ਹੋ ਜਾਂਦਾ, ਭਗਤ ਹੋ ਜਾਂਦਾ ਹੈ। ਹੁਣ ਮਨੁੱਖ ਗੁਰਦੁਆਰੇ ਜਾਵੇ, ਜਦੋਂ ਮਨੁੱਖ ਗੁਰਦੁਆਰੇ ਜਾਵੇ, ਘਰੋਂ ਚੱਲੇ ਤੇ ਮਨੁੱਖ ਜਪ ਕਰਦਾ ਹੋਇਆ ਜਾਵੇ, ਕਾਰ 'ਚ ਜਾਵੇ, ਮੋਟਰਸਾਈਕਲ ਤੇ ਜਾਵੇ, ਸਾਈਕਲ ਤੇ ਜਾਵੇ, ਤੁਰ ਕੇ ਜਾਵੇ, ਜਪ ਕਰਦਾ ਹੋਇਆ ਮਨੁੱਖ ਗੁਰਦੁਆਰੇ ਜਾਵੇ। ਗੁਰਦੁਆਰੇ ਜਾ ਕੇ ਜਿੱਥੇ ਜੋੜੇ ਲਾਉਣੇ ਨੇ ਉੱਥੇ ਖਾਲੀ ਜੋੜੇ ਨਾ ਲਾਵੇ। ਸਤਿਗੁਰ ਕਹਿੰਦੇ ਨੇ, ਸਾਧੂ ਕੋ ਮਿਲਣੇ ਜਾਈਐ ਸੰਗ ਨਾ ਲੀਜੈ ਕੋਈ। ਪਰਮਾਤਮਾ ਨੂੰ ਮਿਲਣ ਚੱਲਣਾ ਹੈ, ਨਾਲ ਨਾ ਲੈ ਕੇ ਜਾਵੀਂ। ਕੀ ਨਾ ਨਾਲ ਲੈ ਕੇ ਜਾਵੀਂ? ਆਪ ਦੇ ਮੰਗਾਂ, ਗਿਲੇ, ਸ਼ਿਕਵੇ, ਇਹਨਾਂ ਨੂੰ ਨਾਲ ਨਾ ਲੈ ਕੇ ਜਾਵੀਂ। ਚਿੰਤਾਵਾਂ ਤੇ ਚਿੰਤਾ, ਇਹਨੂੰ ਵੀ ਨਾਲ ਨਾ ਲੈ ਕੇ ਜਾਵੀਂ। ਜਿੱਥੇ ਜੋੜੇ ਲਾਏ ਨੇ ਇਹਨਾਂ ਨੂੰ ਉੱਥੇ ਹੀ ਰੱਖ ਦੇਵੀਂ। ਤੇ ਅੰਦਰ ਜਦੋਂ ਚਲੇ ਜਾਵੇਂ ਤਾਂ ਮੰਗਾਂ ਨਾ ਮੰਗੀ, ਬਲਕਿ ਸਿੱਖ ਬਣ ਜਾਈਂ। ਸਿੱਖ ਤੋਂ ਭਾਵ ਮੈਂ ਕੁਛ ਵੀ ਨਹੀਂ ਜਾਣਦਾ, ਮੈਨੂੰ ਕੁਛ ਵੀ ਨਹੀਂ ਆਉਂਦਾ, ਮੈਂ ਸਿੱਖਣ ਆਇਆ ਤੇ ਮੈਂ ਸਿੱਖਣ ਆਇਆ, ਮੈਂ ਇੱਕ ਦਿਨ ਖਾਕ ਹੋ ਜਾਵਾਂਗਾ, ਮੈਂ ਮਿਟ ਜਾਵਾਂਗਾ। ਜਦੋਂ ਇਹ ਭਾਵਨਾ ਹੁੰਦੀ ਹੈ, ਇਹਨੂੰ ਕਹਿੰਦੇ ਨੇ ਸਮਰਪਣ ਕਰੀ ਆਪਣੀ ਮੱਤ ਦਾ। ਮੰਗਾਂ ਨਾ ਮੰਗੀ, ਮੱਤ ਦਾ ਸਮਰਪਣ ਕਰੀ। ਜਦੋਂ ਮੱਥਾ ਟੇਕਣਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਆਪਣੀ ਤਨ ਕਰਕੇ ਨਾ ਝੁਕੀ, ਮਨ ਕਰਕੇ ਝੁਕੀ, ਮੱਤ ਦਾ ਸਰੈਂਡਰ ਕਰੀ, ਮੱਤ ਨੂੰ ਸਮਰਪਣ ਕਰੀ। ਤੇ ਫਿਰ ਉੱਥੇ ਬੈਠ ਕੇ ਅੱਖਾਂ ਬੰਦ ਕਰਕੇ ਗੁਰਬਾਣੀ ਨੂੰ ਸੁਣੀ, ਕੀਰਤਨ ਨੂੰ ਸੁਣੀ, ਕਥਾ ਨੂੰ ਸੁਣੀ। ਸੁਣਿਆ ਹੋਇਆ ਜਿਤਨਾ ਗਹਿਰਾ ਚਲਾ ਜਾਏਗਾ ਤੇਰਾ ਐ ਮਨੁੱਖ, ਤੇਰਾ ਕਿਰਦਾਰ ਉਤਨਾ ਉੱਚਾ ਹੋ ਜਾਏਗਾ। ਹੁਣ ਆਉਣ ਲੱਗੇ ਜੇ ਮੰਗ ਮੰਗਣੀ ਹੈ ਮੰਗ ਲੈ ਕਿ ਹੇ ਪਰਮਾਤਮਾ, ਮੇਰੀ ਆ ਇੱਛਾ ਜੇ ਤੇਰੀ ਇੱਛਾ ਨਾਲ ਮੈਚ ਖਾਂਦੀ ਹੋਵੇ ਸੰਪੂਰਨ ਕਰਨਾ ਜੀ। ਵਾਪਸ ਆਉਂਦੇ ਹੋਏ ਫਿਰ ਘਰ ਨੂੰ waheguru ਦਾ ਜਪ ਕਰਦਾ ਹੋਇਆ ਆਵੀਂ। ਇਹ ਢੰਗ ਹੈ ਤੀਰਥ ਤੇ ਜਾਣ ਦਾ, ਇਹ ਢੰਗ ਹੈ ਗੁਰਦੁਆਰੇ ਜਾਣ ਦਾ। ਮਨੁੱਖ ਗੁਰਦੁਆਰੇ ਜਾਵੇ, ਗੁਰਦੁਆਰੇ ਤੋਂ ਪ੍ਰੇਰਣਾ ਲਵੇ ਤੇ ਆਪਣੇ ਘਰ ਨੂੰ ਹੀ ਗੁਰਦੁਆਰਾ ਬਣਾਵੇ, ਜਪ ਕਰੇ, ਭਜਨ ਕਰੇ, ਕੀਰਤਨ ਕਰੇ। ਇਸ ਤਰ੍ਹਾਂ ਨਾ ਹੋਵੇ ਕਿ ਮਨੁੱਖ ਮਨੋਰੰਜਨ ਕਰਦਾ ਹੋਇਆ ਜਾਵੇ ਤੇ ਗੁਰਦੁਆਰੇ ਨੂੰ ਹੀ ਮਨੋਰੰਜਨ ਦਾ ਸਾਧਨ ਬਣਾਵੇ। ਨਹੀਂ, ਮਨੁੱਖ ਗੁਰਦੁਆਰੇ ਤੋਂ ਪ੍ਰੇਰਣਾ ਲਵੇ, ਆਪਣੇ ਘਰ ਨੂੰ, ਪਰਿਵਾਰ ਨੂੰ ਗੁਰਦੁਆਰਾ ਬਣਾਵੇ ਤੇ ਗੁਰਦੁਆਰੇ ਨਾਲ ਜੋੜੇ, ਭਾਵਨਾ ਨਾਲ ਜੋੜੇ। ਮਨੁੱਖ ਨੇ ਸਵੇਰ ਨੂੰ ਗੁਰਦੁਆਰੇ ਗਿਆ, ਕਥਾ ਸੁਣੀ ਜਾਂ ਜਪ ਕੀਤਾ, ਭਜਨ ਕੀਤਾ। ਹੁਣ ਮਨੁੱਖ ਨੇ ਸਾਰਾ ਦਿਨ ਆਪਣੇ ਇਸ ਮਨ ਨੂੰ ਇਸ ਡਿਸਪਲਿਨ ਦੇ ਵਿੱਚ ਘਾਲਣਾ ਹੈ। ਹਰ ਇੱਕ ਮਨੁੱਖ ਨੂੰ ਹਰ ਵੇਲੇ ਪਤਾ ਹੋਣਾ ਚਾਹੀਦਾ ਸ਼ਬਦ ਜਪ ਦਾ ਡਿਸਪਲਿਨ। ਕਿਉਂ? ਕਿਉਂਕਿ ਡਿਸਪਲਿਨ ਹਥਿਆਰ ਹੈ ਮਨ ਦੇ ਨਾਲ ਜੰਗ ਕਰਨ ਦੇ ਲਈ ਤੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰਨ ਦੇ ਲਈ। ਜਿਹੜਾ ਜਿੱਤ ਪ੍ਰਾਪਤ ਕਰੇਗਾ ਉਹੀ ਸਿੱਧ ਪੁਰਸ਼ ਹੈ, ਉਹ ਆਪਣੇ ਗਿਆਨ ਇੰਦਰੀਆਂ ਦਾ ਮਾਲਕ ਹੈ। ਸਾਹਿਬ ਕਹਿੰਦੇ ਨੇ, ਖਾਲਸਾ ਸੋ ਜੋ ਕਰੈ ਨਿਤ ਜੰਗ। ਖਾਲਸਾ ਉਹੀ ਹੈ ਜੋ ਨਿੱਤਾ ਪ੍ਰਤੀ ਹਰ ਰੋਜ਼ ਜੰਗ ਕਰੇ ਆਪਣੇ ਮਨ ਦੇ ਨਾਲ ਤੇ ਮਨ ਤੇ ਜਿੱਤ ਪ੍ਰਾਪਤ ਕਰੇ। ਕਿਉਂ? ਕਿਉਂਕਿ ਮਨ ਅੰਧਾ ਹੈ, ਮਨ ਦੀ ਮੂਰਖਤਾ ਨਹੀਂ ਜਾਂਦੀ ਤੇ ਮਨ ਚੁੱਪ ਨਹੀਂ ਕਰਦਾ। ਇਸ ਕਰਕੇ ਮਨ ਨਾਲ ਜੰਗ ਕਰਨ ਲਈ ਹੈ ਜਪ ਦਾ ਡਿਸਪਲਿਨ, ਗੁਰਬਾਣੀ ਦਾ ਡਿਸਪਲਿਨ। ਇਹ ਡਿਸਪਲਿਨ ਕੀ ਹੈ?
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਪਜੀ ਸਾਹਿਬ ਦੀ 38ਵੀਂ ਪੌੜੀ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਇਹ ਸਪਸ਼ਟ ਕੀਤਾ ਕਿ ਸ਼ਬਦ ਦੀ ਸੱਚੀ ਟਕਸਾਲ ਵਿੱਚ ਮਨ ਨੂੰ ਕਿਸ ਤਰ੍ਹਾਂ ਘੜਨਾ ਹੈ, ਸਾਰਾ ਦਿਨ ਇਸ ਦੀ ਡਿਸਪਲਿਨ ਦੇ ਵਿੱਚ ਕਿਸ ਤਰ੍ਹਾਂ ਆਪਣੇ ਮਨ ਨੂੰ ਚਲਾਉਣਾ ਹੈ। ਹਰ ਇੱਕ ਕਥਾਵਾਚਕ ਨੂੰ ਬੇਨਤੀ ਹੈ, ਅਖੀਰਲੇ 10 ਮਿੰਟ ਕਥਾ ਦੇ ਜਪ ਦਾ, ਸ਼ਬਦ ਦਾ ਡਿਸਪਲਿਨ ਜ਼ਰੂਰ ਸਾਂਝਾ ਕਰੋ। ਸੋ ਆਪਾਂ ਪਹਿਲਾ ਪਹਿਲੂ ਜਾਣਦੇ ਹਾਂ ਜੋ ਕਿ ਜਤ ਪਹਾਰਾ, ਜਤ ਨੂੰ ਆਪਦਾ ਭਾਂਡਾ ਬਣਾ ਲੈ, ਪਹਾਰਾ ਬਣਾ ਲੈ, ਇੰਦਰੀਆਂ ਨੂੰ ਬਸ ਵਿੱਚ ਰੱਖਣਾ, ਇਹ ਜਤ ਹੈ। ਸਭ ਤੋਂ ਪਹਿਲਾਂ ਆਚਰਣ ਪਵਿੱਤਰ ਹੋਵੇ, ਬੋਲਣ, ਉੱਠਣ, ਬੈਠਣ ਦੀ ਸੂਝ ਹੋਵੇ, ਭਾਵ ਆਪਣੇ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ, ਇਹ ਜਤ ਹੈ। ਜਤ ਮਨੁੱਖ ਨੂੰ ਉਸਦੇ ਗਿਆਨ ਇੰਦਰੀਆਂ ਦਾ ਮਾਲਕ ਬਣਾ ਦਿੰਦੀ ਹੈ। ਇਸ ਕਰਕੇ ਹਰ ਇੱਕ ਮਨੁੱਖ ਨੂੰ, ਹਰ ਪਰਿਵਾਰ ਦੇ ਜੀਅ ਨੂੰ ਪਤਾ ਹੋਣਾ ਚਾਹੀਦਾ ਜਤ ਦੀ ਜੁਗਤ ਬਾਰੇ। ਮਾਂ ਬਾਪ ਆਪਣੇ ਬੱਚਿਆਂ ਨੂੰ ਦੱਸਣ ਤੇ ਹਰ ਰੋਜ਼ ਉਹਨਾਂ ਕੋਲੋਂ ਪੁੱਛਣ ਕਿ ਜਤ ਕੀ ਹੈ। ਜਤ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ। ਸਤਿਗੁਰ ਕਹਿੰਦੇ ਨੇ, ਅੰਤਰ ਗੁਰੂ ਅਰਾਧਣਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਵੇਖਣਾ, ਸਰਵਣੀ ਸੁਣਨਾ ਗੁਰ ਰਾਉ। ਇਹ ਢੰਗ ਹੈ ਜਤ ਦਾ। ਜਤ ਜਨਮ ਦੇ ਦੇਵੇਗਾ ਧੀਰਜ ਨੂੰ। ਧੀਰਜ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ, ਭਾਵ ਠਹਿਰਾਵ, ਸ਼ਾਂਤੀ, ਦੂਰਦਰਸ਼ਤਾ ਨਾਲ ਸੋਚਣਾ। ਜਲਦਬਾਜ਼ੀ ਕਰਨਾ, ਕਾਹਲੀ ਕਰਨਾ ਤਾਂ ਸ਼ੈਤਾਨਾਂ ਦਾ ਕੰਮ ਹੈ, ਮੂਰਖਾਂ ਦਾ ਕੰਮ ਹੈ। ਖਿਮਾ ਦੇ ਦਾਨ ਦੀ ਜਾਚ ਹਰ ਮਨੁੱਖ ਦੇ ਕੋਲ ਹੋਵੇ। ਠਹਿਰਾਵ ਨਾਲ, ਹਰ ਗੱਲ ਨੂੰ ਠਹਿਰਾਵ ਨਾਲ, ਧਿਆਨ ਦੀ ਇਕਾਗਰਤਾ ਦੇ ਨਾਲ, ਗਹਿਰਾਈ ਨਾਲ, ਧੀਰਜ ਨਾਲ ਸੋਚਣਾ ਤੇ ਕਰਨਾ। ਸਤਿਗੁਰ ਕਹਿੰਦੇ ਨੇ, ਦੇ ਲੰਮੀ ਨਦਰ ਨਿਹਾਲੀਐ, ਐ ਬੰਦੇ, ਐ ਮਨੁੱਖ, ਤੂੰ ਚੱਲ ਇੱਕ ਕਦਮ ਤੇ ਸੋਚ 100 ਕਦਮ ਕਿ ਤੇਰੇ ਇੱਕ ਕਦਮ ਚੱਲੇ ਹੋਏ ਦਾ ਨਤੀਜਾ ਕੀ ਹੋਵੇਗਾ। ਖਿਮਾ ਦੇ ਦਾਨ ਦੀ ਜਾਚ ਹਰ ਮਨੁੱਖ ਦੇ ਕੋਲ ਹੋਵੇ। ਜੇ ਕੋਈ ਆਪਾਂ ਨੂੰ ਮੰਦਾ ਬੋਲਿਆ, ਗੁੱਸੇ ਦੇ ਨਾਲ ਬੋਲਿਆ, ਗਾਲਾਂ ਕੱਢ ਰਿਹਾ, ਧੱਕੇ ਮਾਰ ਰਿਹਾ, ਤਾਂ ਉਸ ਨੂੰ ਪਲਟ ਕੇ ਜਵਾਬ ਨਾ ਦਿਓ। ਕਿਉਂ? ਕਿਉਂਕਿ ਸਾਹਮਣੇ ਵਾਲਾ ਮਨੁੱਖ ਉਹੀ ਦੇ ਸਕਦਾ ਜੋ ਉਸਦੇ ਕੋਲ ਹੈ। ਐਕਸੈਪਟ ਕਰਨਾ, ਲੈ ਲੈਣਾ ਤਾਂ ਆਪਣੇ ਹੱਥ ਵਿੱਚ ਹੈ। ਸ਼ਬਦ ਨਾਲ ਜੁੜ ਕੇ ਹੀ ਸਮਝ ਪੈਂਦੀ ਹੈ ਕਿ ਮੂਰਖ ਹੈ ਨਾਲ ਨਾ ਉਜੀਐ, ਪਰ ਅੱਖਰ ਇਹੋ ਬੂਝੀਐ, ਮੂਰਖ ਹੈ ਨਾਲ ਨਾ ਲੁਝੀਐ। ਸਗੋਂ ਮੂਰਖ ਤੋਂ, ਉਸ ਤੋਂ ਮਾਫੀ ਮੰਗ ਲਵੋ, ਗਲਤੀ ਚਾਹੇ ਉਸ ਦੀ ਹੋਵੇ ਚਾਹੇ ਆਪਣੀ, ਭਾਵ ਉਸ ਨੂੰ ਮਾਫ ਕਰ ਦੇਣਾ। ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ। ਇਸ ਨੂੰ ਕਹਿੰਦੇ ਨੇ ਨਿਰਵੈਰ ਭਾਵ। ਜੋ ਮੇਰਾ ਦੁਸ਼ਮਣ ਹੈ, ਜੋ ਮੇਰਾ ਵੈਰੀ ਹੈ, ਉਹ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਸ ਦਾ ਵੈਰ ਵੀ ਆਪਣੇ ਹਿਰਦੇ ਵਿੱਚ ਨਹੀਂ ਰੱਖਣਾ। ਜਿਹੜਾ ਮਨੁੱਖ ਕਹਿੰਦਾ ਕਿ ਜੇ ਕੋਈ ਮੈਨੂੰ ਇੱਕ ਗਾਲ ਕੱਢੇ ਮੈਂ ਉਸ ਨੂੰ 10 ਕੱਢਾਂਗਾ, ਕੋਈ ਮੈਨੂੰ ਇੱਕ ਮਾਰੇ ਮੈਂ ਉਸ ਨੂੰ 10 ਮਾਰਾਂਗਾ, ਮੈਂ ਤੇ ਦੁੱਗਣਾ ਕਰਕੇ ਮੋੜਾਂਗਾ, ਐਸਾ ਮਨੁੱਖ ਤੇ ਹੰਕਾਰੀ ਹੈ, ਕ੍ਰੋਧੀ ਹੈ, ਦੁਰਾਚਾਰੀ ਹੈ, ਮਹਾਮੂਰਖ ਹੈ। ਐਸੇ ਮਨੁੱਖ ਤੋਂ ਪਰਿਵਾਰ ਨੂੰ ਤੇ ਸੰਸਾਰ ਨੂੰ ਕੋਈ ਲਾਭ ਨਹੀਂ ਹੋ ਸਕਦਾ। ਇਹ ਤਾਂ ਦੁਖੀ ਹੈ ਤੇ ਦੁੱਖ ਹੀ ਵੰਡੇਗਾ। ਧੀਰਜਵਾਨ ਮਨੁੱਖ ਹੀ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੁੰਦਾ। ਧੀਰਜਵਾਨ ਮਨੁੱਖ ਦੇ ਕੋਲ ਹੀ ਖਿਮਾ ਦੇ ਦਾਨ ਦੀ ਜਾਚ ਹੁੰਦੀ ਹੈ।
ਇਸ ਧੀਰਜ ਹੈ, ਧੀਰਜ ਜਨਮ ਦੇ ਦੇਵੇਗਾ ਮਤ ਅਤੇ ਗਿਆਨ ਨੂੰ। ਮਤ ਤੇ ਗਿਆਨ, ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ। ਗੁਰੂ ਨਾਨਕ ਦੇਵ ਜੀ ਦਾ ਫੈਸਲਾ ਕਹਿੰਦੇ ਨੇ, ਮਾਤਾ ਮਤ ਪਿਤਾ ਸੰਤੋਖ। ਮੇਰੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੱਤ ਹੈ, ਇਹ ਮੇਰੀ ਮਾਂ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ। ਕਿਹੜਾ ਗਿਆਨ? ਅਧਿਆਤਮਿਕ ਗਿਆਨ, ਧਾਰਮਿਕ ਗਿਆਨ, ਜਿਸ ਦੇ ਨਾਲ ਗੁਣ ਵਧਣ, ਮੱਤ ਉੱਚੀ ਹੋਵੇ। ਭੌਤਿਕ ਗਿਆਨ ਨਹੀਂ, ਸਰਟੀਫਿਕੇਟ ਵਾਲਾ ਗਿਆਨ ਨਹੀਂ। ਭੌਤਿਕ ਗਿਆਨ ਕੰਮ ਕਰਨ ਵਾਸਤੇ ਠੀਕ ਹੈ, ਹੰਕਾਰ ਵਧਾਵੇਗਾ, ਪਰ ਅਧਿਆਤਮਿਕ ਗਿਆਨ ਮਨੁੱਖ ਦੀ ਲੋੜ ਹੈ, ਮਨੁੱਖ ਦੀ ਮੱਤ ਨੂੰ ਉੱਚਾ ਰੱਖਦੀ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ। ਕਿਸੇ ਦੂਸਰੇ ਜਾਂ ਤੀਸਰੇ ਦੇ ਆਖੇ ਲੱਗ ਕੇ ਵਿਸ਼ਵਾਸ ਨਾ ਕਰੇ, ਆਪਣਾ ਅਨੁਭਵ ਖੁਦ ਕਰੇ। ਭੀੜ ਦਾ ਸੰਗ ਨਾ ਕਰੇ, ਦਿਸ਼ਾਹੀਨ ਭੀੜ ਦਾ ਸੰਗ ਨਾ ਕਰੇ, ਜਿੱਥੇ 4-5 ਮਨੁੱਖ ਖੜੇ ਨੇ ਬੇਵਜ੍ਹਾ, ਬਿਨਾਂ ਕਿਸੇ ਗੱਲ ਤੋਂ ਪਰਤ ਰਿਹਾ ਪਰਤਨ ਰੂਪ ਦੇਖਣ ਲਈ, ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ, ਨਿੰਦਿਆ ਕਰਨ ਦੇ ਲਈ, ਮਿੱਥਿਆ ਬੋਲਣ ਦੇ ਲਈ, ਨਸ਼ਾ ਕਰਨ ਦੇ ਲਈ, ਇਸ ਤਰ੍ਹਾਂ ਦੀ ਭੀੜ ਦਾ ਸੰਗ ਨਾ ਕਰੇ। ਮਤ ਅਤੇ ਗਿਆਨ ਜਨਮ ਦੇ ਦੇਵੇਗਾ ਨਿਰਮਲ ਭਉ ਨੂੰ। ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਨਿਰਮਲ ਭਉ ਦੀ ਪ੍ਰਾਪਤੀ ਹੋ ਗਈ। ਨਿਰਮਲ ਭਉ ਜਪੇ ਸਗਲ ਭਉ ਮਿਟੇ। ਨਿਰਮਲ ਭਉ ਪ੍ਰਾਪਤ ਹੋ ਗਿਆ, ਸਾਰੇ ਸੰਸਾਰ ਦੇ ਸਾਰੇ ਭਉ ਮਿਟ ਗਏ। ਰੱਬ ਦਾ ਡਰ ਮਨ ਨੂੰ ਸ਼ੁੱਧ ਤੇ ਨਿਰਮਲ ਰੱਖਦਾ ਹੈ, ਸੰਸਾਰ ਦਾ ਡਰ ਮਨ ਨੂੰ ਮੈਲਾ ਰੱਖਦਾ। ਸਗਲਿਆ ਭਉ ਲਿਖਿਆ ਸਿਰ ਲੇਖ, ਸਾਰੇ ਹੀ ਜੀਵਾਂ ਦੇ ਮੱਥੇ ਦੇ ਉੱਤੇ ਭਉ ਦਾ ਲੇਖ ਲਿਖਿਆ ਹੋਇਆ। ਸਭ ਦੇ ਅੰਦਰ ਵੱਖ-ਵੱਖ ਕੰਮ ਕਰ ਰਿਹਾ। ਕਿਤੇ ਮੌਤ ਦਾ ਭੈ, ਕਿਧਰੇ ਬਿਮਾਰ ਪੈ ਜਾਣ ਦਾ ਭੈ, ਕਿਧਰੇ ਐਸਾ ਭੈ ਕਿ ਮੇਰਾ ਕਮਾਇਆ ਹੋਇਆ ਧਨ ਨਾਸ਼ ਨਾ ਹੋ ਜਾਏ। ਭੈ ਪਰਮਾਤਮਾ ਦੀ ਸੁਰੱਖਿਆ ਹੈ, ਭੈ ਕੋਈ ਦੁੱਖ ਜਾਂ ਤਕਲੀਫ ਨਹੀਂ। ਜੇ ਬਿਮਾਰ ਪੈ ਜਾਣ ਦਾ ਭੈ ਨਾ ਹੋਵੇ ਤਾਂ ਮਨੁੱਖ ਇਤਨਾ ਖਾਵੇ, ਇਤਨਾ ਖਾਵੇ ਕਿ ਪਸ਼ੂਆਂ ਨੂੰ ਵੀ ਮਾਤ ਦੇ। ਅੱਜ ਅਜੋਕੇ ਸਮੇਂ ਦੇ ਵਿੱਚ ਮਨੁੱਖ ਨੂੰ ਖਾਣ ਦੀ ਨਹੀਂ, ਬਲਕਿ ਮਨੁੱਖ ਨੂੰ ਨਾ ਖਾਣ ਦੀ ਜ਼ਿਆਦਾ ਜ਼ਰੂਰਤ ਹੈ। ਮਨੁੱਖ ਜੇ ਹਿਸਾਬ ਨਾਲ ਖਾ ਰਿਹਾ, ਰਾਤ ਨੂੰ ਹਨੇਰਾ ਹੋਣ ਤੋਂ ਬਾਅਦ ਵੀ, ਕਦੀ ਮਨੁੱਖ ਨੇ ਜਾਨਵਰਾਂ ਨੂੰ ਜਾਂ ਪੰਛੀਆਂ ਨੂੰ ਹਨੇਰਾ ਹੋਣ ਤੋਂ ਬਾਅਦ ਚੁਗਦੇ ਜਾਂ ਖਾਂਦੇ ਵੇਖਿਆ ਨਹੀਂ, ਪਰ ਮਨੁੱਖ ਲੱਗਾ ਹੋਇਆ ਰਾਤ ਨੂੰ 10 ਵਜੇ ਵੀ, 11 ਵਜੇ ਵੀ, 12 ਵਜੇ ਵੀ ਮਨੁੱਖ ਖਾਈ ਜਾ ਰਿਹਾ, ਖਾਈ ਜਾ ਰਿਹਾ ਤੇ ਮੌਤ ਤੇ ਆਪ ਦੇ ਜੋ ਸਰੀਰ ਹੈ ਉਸ ਨੂੰ ਰੋਗੀ ਕਰੀ ਜਾ ਰਿਹਾ। ਸਰੀਰ ਨੂੰ ਰੋਗ ਲੱਗਣ ਦਾ ਮੇਨ ਕਾਰਨ ਹੈ ਜ਼ਿਆਦਾ ਖਾਣਾ। ਜ਼ਿਆਦਾ ਖਾਣਾ ਹੀ ਮਨੁੱਖ ਨੂੰ ਦੁਖੀ ਕਰਦਾ ਹੈ। ਘੱਟ ਖਾਣ ਨਾਲ ਅੱਜ ਤੱਕ ਕੋਈ ਨਹੀਂ ਮਰਿਆ, ਭੁੱਖਾ ਰਹਿਣ ਨਾਲ ਅੱਜ ਤੱਕ ਕੋਈ ਨਹੀਂ ਮਰਿਆ। ਜੇ ਵਿਕਾਰਾਂ ਦੇ ਵਿੱਚ ਮਲੀਨ ਹੋ ਜਾਣ ਦਾ ਭੈ ਨਾ ਹੋਵੇ, ਮਾਨਸਿਕ ਰੋਗੀ ਪੈ ਜਾਣ ਨਾ ਹੋਵੇ, ਤਾਂ ਇਸ ਜਗਤ ਦੇ ਵਿੱਚ ਕੋਈ ਵੀ ਸਦਾਚਾਰੀ ਨਹੀਂ ਰਹੇਗਾ, ਦੁਰਾਚਾਰੀ ਬਣ ਜਾਣਗੇ ਸਾਰੇ। ਭੈ ਕਰਕੇ ਹੀ ਕੋਈ ਸੰਜਮੀ ਹੈ, ਯੋਧਾ ਹੈ, ਸਿਆਣਾ ਹੈ, ਸੂਰਮਾ ਹੈ, ਦੇਵਤਾ ਹੈ। ਭੈ ਮਨੁੱਖ ਦੀ ਸੁਰੱਖਿਆ ਹੈ। ਨਿਰਮਲ ਭਉ ਜਨਮ ਦੇ ਦੇਵੇਗਾ ਘਾਲ ਨੂੰ।
ਘਾਲ, ਕਮਾਈ, ਸੇਵਾ, ਸੇਵਾ ਪਰਮਾਤਮਾ ਦੀ ਤੇ ਸੇਵਾ ਸੰਸਾਰ ਦੀ। ਮਨੁੱਖ ਪਹਿਲਾਂ ਆਪ ਕਮਾਈ ਕਰੇ ਆਪਣੇ ਹੱਥਾਂ ਦੇ ਨਾਲ, ਫੇਰ ਸੇਵਾ ਕਰੇ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ। ਕਮਾਈ ਕਰੇਗਾ ਆਪਣੇ ਹੱਥਾਂ ਦੇ ਨਾਲ ਤਾਂ ਹੀ ਤੇ ਸੰਸਾਰ ਦੀ ਸੇਵਾ ਕਰ ਪਾਏਗਾ। ਫੇਰ ਸੇਵਾ ਕਰੇ ਪਰਮਾਤਮਾ ਦੀ। ਕੀ ਪਰਮਾਤਮਾ ਨੂੰ ਵੀ ਸਾਡੀ ਸੇਵਾ ਦੀ ਲੋੜ ਹੈ? ਸਤਿਗੁਰ ਕਹਿੰਦੇ ਨੇ, ਜਿਨ ਸੇਵਿਆ ਤਿਨ ਪਾਇਆ ਮਾਣ। ਜਿਨ੍ਹਾਂ ਨੇ ਪਰਮਾਤਮਾ ਦੀ ਸੇਵਾ ਕਰ ਲਈ, ਉਹਨਾਂ ਨੇ ਮਾਣ ਪ੍ਰਾਪਤ ਕਰ ਲਿਆ। ਜਪ ਕਰਨਾ, ਪਾਠ ਕਰਨਾ, ਗੁਰਬਾਣੀ ਕੀਰਤਨ ਸੁਣਨਾ, ਇਹ ਹੈ ਪਰਮਾਤਮਾ ਦੀ ਸੇਵਾ। ਫਿਰ ਸੇਵਾ ਕਰੇ ਸੰਸਾਰ ਦੀ, ਸੇਵਾ ਕਰੇ ਜੋ ਆਪ ਤੋਂ ਪਿੱਛੇ ਰਹਿ ਗਿਆ, ਕਲਾ 'ਚ, ਗਿਆਨ 'ਚ, ਵਿਗਿਆਨ 'ਚ, ਆਰਥਿਕ ਤੌਰ ਤੇ ਸਹਾਇਤਾ ਕਰੇ, ਲੰਗਰ ਲਾਉਣੇ, ਗੁਰਦੁਆਰਿਆਂ ਦੀ ਸੇਵਾ ਕਰੇ, ਇਹ ਸੰਸਾਰ ਦੀ ਸੇਵਾ ਹੈ। ਕਮਾਈ ਕਰੇ ਤੇ ਸੇਵਾ ਕਰੇ। ਸੇਵਾ ਕਰਕੇ ਸੇਵਾ ਕਰਨਾ ਇੱਕ ਬਹੁਤ ਬੜਾ ਪੁੰਨ ਹੈ, ਬਹੁਤ ਬੜਾ ਪੁੰਨ ਹੈ। ਪੁੰਨ ਕਰਕੇ ਮਨੁੱਖ ਨੇ ਆਪਣੇ ਆਪ ਨੂੰ ਨੀਵਾਂ ਤੇ ਨੀਚ ਸਦਵਾਉਣਾ ਹੈ। ਜੇ ਲੋੜੈ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ। ਪੁੰਨ ਕਰ ਤੇ ਸਦਵਾ ਨੀਵਾਂ, ਪੁਨੀਤ ਹੋਣ ਦਾ ਪ੍ਰਗਟਾਵਾ ਨਾ ਕਰੀਂ। ਇਸ ਤਰ੍ਹਾਂ ਤੇਰੇ ਕੀਤੇ ਹੋਏ ਪੁੰਨਾਂ ਦਾ ਲਾਭ ਤੈਨੂੰ ਮਿਲੇਗਾ। ਜੇ ਪ੍ਰਗਟਾਵਾ ਕਰੇਗਾ ਤੇ ਕੋਸੇ ਪੁੰਨ ਦਾ ਲਾਭ ਨਹੀਂ ਮਿਲੇਗਾ, ਹੰਕਾਰ ਵੱਧ ਜਾਏਗਾ। ਘਾਲ ਜਨਮ ਦੇ ਦੇਵੇਗਾ ਭਾਉ ਨੂੰ, ਭਾਉ ਉੱਚੀ ਆਤਮਕ ਅਵਸਥਾ, ਅਮਰ ਅਵਸਥਾ, ਨਿਰਭਉ ਦੀ ਅਵਸਥਾ। ਭਾਉ ਗੁਣ ਨਹੀਂ ਹੈ, ਇਹ ਇੱਕ ਅਵਸਥਾ ਹੈ। ਪਿਆਰ ਮਨੁੱਖ ਦੀ ਲੋੜ ਹੈ। ਮਨ ਰੇ ਕਿਉ ਛੂਟੈ ਬਿਨ ਪਿਆਰ। ਐ ਮਨੁੱਖ, ਤੂੰ ਬਿਨਾਂ ਪਿਆਰ ਤੋਂ ਹੰਕਾਰ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨਾਂ ਤੋਂ ਕਿਵੇਂ ਛੁੱਟੇਗਾ? ਭਾਉ ਤੱਕ ਪਹੁੰਚਿਆ ਹੋਇਆ ਮਨੁੱਖ ਹੀ ਪਰਮਾਤਮਾ ਤੱਕ ਪਹੁੰਚਦਾ ਹੋ ਸਕਦਾ। ਨਿਰਮਲ ਭੈ ਤੱਕ ਪਹੁੰਚਿਆ ਹੋਇਆ, ਮਤ ਤੱਕ ਪਹੁੰਚਿਆ ਹੋਇਆ, ਧੀਰਜ ਤੱਕ ਪਹੁੰਚਿਆ ਹੋਇਆ, ਜਤ ਤੱਕ ਪਹੁੰਚਿਆ ਹੋਇਆ ਪਰਮਾਤਮਾ ਤੱਕ ਨਾ ਪਹੁੰਚ ਸਕੇ, ਪਰ ਭਉ ਤੱਕ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ, ਪਰਮਾਤਮਾ ਦਾ ਰੂਪ ਹੋ ਜਾਂਦਾ। ਭਾਉ ਤਾਂ ਪੈਦਾ ਹੋਏਗਾ ਜੇ ਭੈ ਹੈ, ਭੈ ਤਾਂ ਪੈਦਾ ਹੋਏਗਾ ਜੇ ਮਤ ਅਤੇ ਗਿਆਨ ਹੈ, ਮਤ ਅਤੇ ਗਿਆਨ ਤਾਂ ਪੈਦਾ ਹੋਏਗਾ ਜੇ ਧੀਰਜ ਹੈ, ਧੀਰਜ ਤਾਂ ਪੈਦਾ ਹੋਏਗਾ ਜੇ ਜਤ ਹੋਵੇ। ਇਹ ਸਪਸ਼ਟ ਹੈ, ਜਿੱਥੇ ਪ੍ਰੇਮ ਹੈ ਉੱਥੇ ਭੈ ਹੈ ਰੱਬ ਦਾ, ਜਿੱਥੇ ਭੈ ਹੈ ਉੱਥੇ ਧੀਰਜ ਹੈ, ਜਿੱਥੇ ਧੀਰਜ ਹੈ ਉੱਥੇ ਜਤ ਹੈ। ਜਤ ਤੋਂ ਧੀਰਜ ਦਾ ਜਨਮ ਹੋ ਗਿਆ, ਧੀਰਜ ਤੋਂ ਮਤ ਅਤੇ ਗਿਆਨ ਦਾ ਜਨਮ ਹੋ ਗਿਆ, ਮਤ ਤੇ ਗਿਆਨ ਤੋਂ ਭੈ ਦਾ ਜਨਮ ਹੋ ਗਿਆ। ਭੈ ਨੇ ਭਾਉ ਨੂੰ ਜਨਮ ਦੇ ਦਿੱਤਾ ਤੇ ਭਾਉ ਨੇ ਮਨੁੱਖ ਦੀ ਸੁਰਤ ਨੂੰ ਉੱਚਾ ਚੁੱਕ ਕੇ ਪਰਮਾਤਮਾ ਦੇ ਦਰਵਾਜ਼ੇ ਤੇ ਪਹੁੰਚਾ ਦਿੱਤਾ ਤੇ ਮਨੁੱਖ ਪਰਮਾਤਮਾ ਦਾ ਰੂਪ ਹੋ ਗਿਆ, ਮਨੁੱਖ ਨਿਰਭਉ ਹੋ ਗਿਆ, ਮਨੁੱਖ ਭਗਤ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਫੈਸਲਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਉਹਨਾਂ ਨੂੰ ਹੀ ਮਿਲਦਾ ਜਿਨ੍ਹਾਂ ਦੇ ਮਨ ਵਿੱਚ ਭਾਉ ਹੈ, ਪ੍ਰੇਮ ਹੈ। ਭਾਉ ਤੱਕ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ, ਨਿਰਭਉ ਹੋ ਜਾਂਦਾ, ਰੱਬ ਦਾ ਰੂਪ ਹੋ ਜਾਂਦਾ, ਸਾਹਿਬ ਹੋ ਜਾਂਦਾ, ਭਗਤ ਹੋ ਜਾਂਦਾ, ਪਾਤਸ਼ਾਹ ਹੋ ਜਾਂਦਾ, ਮਨ ਤੋਂ ਰੱਜ ਜਾਂਦਾ, ਰਾਜਾ ਹੋ ਜਾਂਦਾ, ਖਾਲਸਾ ਹੋ ਜਾਂਦਾ, ਭਗਤ ਹੋ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਜਿਹੜਾ ਭਗਤ ਹੋ ਜਾਂਦਾ ਉਹ ਸਦਾ ਹੀ ਖੇੜੇ ਵਿੱਚ, ਖੁਸ਼ੀ ਵਿੱਚ ਜੀਂਦੇ ਨੇ। ਤੇ ਖਾਲਸਾ ਹੋ ਜਾਂਦਾ। Raj Karega Khalsa, ਜੋ ਖਾਲਸਾ ਹੈ ਉਹ ਰਾਜ ਕਰਦਾ ਹੈ। ਜਿਸ ਨੇ ਮਨ ਨੂੰ ਜਿੱਤ ਲਿਆ ਉਹੀ ਖਾਲਸਾ ਹੈ। ਖਾਲਸਾ ਸੋ ਜੋ ਕਰੈ ਨਿਤ ਜੰਗ, ਆਪਣੇ ਮਨ ਦੇ ਨਾਲ ਜੰਗ ਕਰੇ, ਸ਼ਬਦ ਦੇ ਡਿਸਪਲਿਨ ਦੇ ਨਾਲ, ਤੇ ਮਨ ਉੱਤੇ ਹਰ ਰੋਜ਼ ਜਿੱਤ ਪ੍ਰਾਪਤ ਕਰੇ, ਉਹੀ ਖਾਲਸਾ ਹੈ। ਫੇਰ ਮਨ ਜੀਤੈ ਜਗ ਜੀਤ, ਜਿਸ ਨੇ ਮਨ ਨੂੰ ਜਿੱਤ ਲਿਆ ਉਸਨੇ ਜਗਤ ਨੂੰ ਜਿੱਤ ਲਿਆ, ਸੰਸਾਰ ਨੂੰ ਜਿੱਤ ਲਿਆ। ਮਨ ਨਾਲ ਜੰਗ ਕਰਨ ਦਾ, ਮਨ ਤੇ ਜਿੱਤ ਪ੍ਰਾਪਤ ਕਰਨ ਦਾ ਹਥਿਆਰ ਹੈ ਡਿਸਪਲਿਨ, ਸ਼ਬਦ ਦੀ ਸੱਚੀ ਟਕਸਾਲ, ਜਪ ਦਾ ਡਿਸਪਲਿਨ। ਬੇਨਤੀ ਹੈ ਜੀ, ਸਾਰਾ ਪਰਿਵਾਰ ਹਰ ਰੋਜ਼ ਮਿਲ ਕੇ ਡਿਸਪਲਿਨ ਨੂੰ ਸੁਣੋ ਤੇ ਯਾਦ ਕਰੋ। ਹਰ ਇੱਕ ਪਰਿਵਾਰ ਵਿੱਚ ਇਸ ਦੀ ਵਿਚਾਰ ਹੋਣੀ ਚਾਹੀਦੀ ਹੈ ਹਰ ਰੋਜ਼। ਕਿਸ ਦੀ? ਮੈਡੀਟੇਸ਼ਨ ਕਰਨਾ, ਧਿਆਨ ਲਾਉਣਾ, ਜਪ ਤੇ ਧਿਆਨ ਲਾਉਣਾ, ਇਸ ਦੀ ਵਿਧੀ ਨੂੰ ਸਿੱਖੋ ਤੇ ਜਪ ਦਾ ਤੇ ਸ਼ਬਦ ਦਾ ਡਿਸਪਲਿਨ ਹਰ ਇੱਕ ਮਨੁੱਖ ਨੂੰ ਯਾਦ ਹੋਵੇ। ਸਿਮਰਨ ਤੇ ਧਿਆਨ ਸੁਰਤ ਨੂੰ ਉੱਚਾ ਚੁੱਕ ਦੇਵੇਗਾ ਤੇ ਮਹਾਨ ਕਿਰਦਾਰ ਬਣ ਜਾਵੇਗਾ। ਮਨੁੱਖ ਰਾਜ ਕਰੇਗਾ ਹਰ ਖੇਤਰ ਦੇ ਵਿੱਚ ਜਿੱਥੇ ਵੀ ਹੈ। ਇਤਨੀ ਵਿਚਾਰ ਕਬੂਲ ਕਰਨਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਜੇ ਕੋਈ ਗੁਸਤਾਖੀ ਹੋ ਗਈ ਹੋਵੇ, ਪਰਮਾਤਮਾ ਦਾ ਕੂਕਰ ਜਾਣ ਕੇ, ਆਪ ਦੇ ਚਰਨ ਕਮਲਾਂ ਦੀ ਧੂੜ ਜਾਣ ਕੇ ਗੁਸਤਾਖੀ ਮਾਫ ਕਰਨਾ ਜੀ। ਰੱਬ ਅੱਗੇ ਅਰਦਾਸ ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਦਾ ਬਲ ਬਖਸ਼ਣਾ। ਪਰਮਾਤਮਾ ਬਖਸ਼ਣ ਯੋਗ ਨੇ, ਆਪੇ ਬਖਸ਼ ਲੈਣਗੇ। ਦਾਸ ਦੀ ਆਪ ਦੀ ਚਰਨ, ਦਾਸ ਦੀ ਇਸ ਕੂਕਰ ਦੀ ਫਤਿਹ ਕਬੂਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।